YouTube channel ਅਤੇ ਫੇਸਬੁੱਕ ਪੇਜ ਰਾਹੀਂ ਜੁੜੇ ਸਾਰੇ ਦੋਸਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ gurudwara mehndeana sahib, ਜੋ ਕਿ ਜਗਰਾਉਂ ਤਹਿਸੀਲ, ਜ਼ਿਲ੍ਹਾ ਲੁਧਿਆਣਾ ਵਿੱਚ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਵਿੱਚ ਬਹੁਤ ਸਾਰੀਆਂ ਮੂਰਤੀਆਂ ਬਣੀਆਂ ਹੋਈਆਂ ਹਨ, ਜੋ ਕਿ ਸਿੱਖ ਇਤਿਹਾਸ ਦੀ ਮੂੰਹ ਬੋਲਦੀ ਤਸਵੀਰ ਹਨ। ਆਪਣੇ ਇਤਿਹਾਸ ਨੂੰ ਜਾਣਨ ਲਈ ਤਿੰਨ ਤਰੀਕੇ ਹਨ। ਅਸੀਂ ਉਸ ਬਾਰੇ ਪੜ੍ਹ ਕੇ, ਕਿਸੇ ਤੋਂ ਸੁਣ ਕੇ ਜਾਂ ਫਿਰ ਵੇਖ ਕੇ ਜਾਣ ਸਕਦੇ ਹਾਂ ਅਤੇ ਇਹ ਇੱਕ ਤਰ੍ਹਾਂ ਦੀ ਕਿਤਾਬ ਹੈ ਜਿਸ ਨੂੰ ਅਸੀਂ ਬਿਨਾਂ ਪੜ੍ਹੇ, ਬਿਨਾਂ ਸੁਣੇ ਇੱਥੇ ਆ ਕੇ ਦੇਖ ਕੇ ਆਪਣੇ ਇਤਿਹਾਸ ਦੀਆਂ ਜੋ ਘਟਨਾਵਾਂ ਹਨ, ਉਹਨਾਂ ਨੂੰ ਅੱਖੀਂ ਦੇਖ ਕੇ ਮਹਿਸੂਸ ਕਰ ਸਕਦੇ ਹਾਂ ਕਿ ਸਾਡੇ ਨਾਲ ਮੁਗਲ ਸਮੇਂ ਵਿੱਚ ਕੀ ਕੀ ਘਟਨਾਵਾਂ ਵਾਪਰੀਆਂ ਹਨ। ਇਸ ਸਥਾਨ 'ਤੇ ਬਣੀਆਂ ਹੋਈਆਂ ਮੂਰਤੀਆਂ ਨੂੰ ਬਣਾਉਣ ਲਈ ਸ਼ੁਰੂ ਵਿੱਚ ਆਰਟਿਸਟ ਤਾਰਾ ਸਿੰਘ ਰਾਏਕੋਟ ਵੱਲੋਂ ਕੰਮ ਸ਼ੁਰੂ ਕੀਤਾ ਗਿਆ ਅਤੇ ਉਸ ਵੱਲੋਂ ਬਹੁਤ ਸਾਰੀਆਂ ਮੂਰਤੀਆਂ ਦਾ ਨਿਰਮਾਣ ਕੀਤਾ ਗਿਆ, ਜੋ ਬਿਲਕੁਲ ਇਸ ਤਰ੍ਹਾਂ ਲੱਗਦੀਆਂ ਹਨ ਕਿ ਅਸਲੀ ਹੋਣ। ਉਸ ਤੋਂ ਬਾਅਦ ਹੋਰ ਆਰਟਿਸਟਾਂ ਨੇ ਵੀ ਇੱਥੇ ਆਪਣਾ ਆਪਣਾ ਸੇਵਾ ਅਤੇ ਯੋਗਦਾਨ ਦਿੱਤਾ, ਜਿਸ ਵਿੱਚ ਬੰਤਾ ਸਿੰਘ, ਸ਼ਮਸ਼ੇਰ ਸਿੰਘ, ਮੋਹਨ ਸਿੰਘ, ਆਰਟਿਸਟ ਇਕਬਾਲ ਸਿੰਘ ਅਤੇ ਅਜੀਤ ਸਿੰਘ ਸੁਨਾਮ ਵੱਲੋਂ ਇਹਨਾਂ ਮੂਰਤੀਆਂ ਦੀ ਸਾਂਭ ਸੰਭਾਲ ਲਈ ਯੋਗਦਾਨ ਦਿੱਤਾ ਗਿਆ। ਅੱਜ ਆਪਾਂ ਜਾਣਾਂਗੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਅਤੇ ਸਾਰੀਆਂ ਮੂਰਤੀਆਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਸ ਲਈ ਸਾਰੀ ਵੀਡੀਓ ਧਿਆਨ ਨਾਲ ਦੇਖਿਓ ਅਤੇ ਅੰਤ ਤੱਕ ਜੁੜੇ ਰਹੋ। ਜਿਹੜੇ ਪਹਿਲੀ ਵਾਰੀ ਇਸ ਚੈਨਲ ਉੱਪਰ ਆਏ ਹਨ, ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਦੋਸਤੋ, ਇੱਥੇ ਬਣੀਆਂ ਹੋਈਆਂ ਮੂਰਤੀਆਂ ਸਿੱਖ ਇਤਿਹਾਸ ਦੀ ਮੂੰਹ ਬੋਲਦੀ ਤਸਵੀਰ ਹਨ। ਇਹ ਬੰਦਾ ਬਹਾਦਰ ਜੀ ਦੀ ਸ਼ਹੀਦੀ ਦਾ ਜੋ ਤੁਸੀਂ ਦੇਖ ਰਹੇ ਹੋ ਅਤੇ ਇਸ ਤੋਂ ਬਾਅਦ ਚਰਖੜੀਆਂ 'ਤੇ ਚੜ੍ਹਨ ਵਾਲੇ ਸਿੱਖ ਹਨ। ਇਸ ਸਥਾਨ 'ਤੇ ਗੁਰੂ ਸਾਹਿਬ ਜੀ ਮੁਗਲ ਰਾਜ ਦੇ ਸਮੇਂ ਵਿੱਚ ਰਾਏਕੋਟ ਲੰਮੇ ਤੋਂ ਜੱਟਪੁਰਾ ਅਤੇ ਪਿੰਡ ਮਾਣੂਕੇ ਹੁੰਦੇ ਹੋਏ ਮਹਿੰਦਿਆਣਾ ਢਾਬ 'ਤੇ ਪਹੁੰਚੇ। ਇਸ ਢਾਬ ਦਾ ਪਾਣੀ ਬੜਾ ਪਵਿੱਤਰ ਸੀ ਅਤੇ ਦੋ ਤਿੰਨ ਮੀਲ ਤੱਕ ਕੋਈ ਵੀ ਵਸੋਂ ਨਹੀਂ ਸੀ। ਇਸ ਢਾਬ ਉੱਪਰ ਗੁਰੂ ਸਾਹਿਬ ਨੇ ਦਾਤਣ ਕੁਰਲਾ ਕੀਤਾ ਅਤੇ ਇਸ਼ਨਾਨ ਕੀਤਾ ਅਤੇ ਉਸ ਤੋਂ ਬਾਅਦ ਨਿਰੰਕਾਰ ਦੀ ਭਰਤੀ ਵਿੱਚ ਲੀਨ ਹੋ ਗਏ। ਭਾਈ ਦਇਆ ਸਿੰਘ ਜੀ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਸਾਰਾ ਪਰਿਵਾਰ ਵਿਛੜ ਗਿਆ ਹੈ ਅਤੇ ਅੱਗੇ ਹੁਣ ਕੀ ਵਿਚਾਰ ਹੈ, ਔਰੰਗਜ਼ੇਬ ਨੂੰ ਕਿਸ ਤਰ੍ਹਾਂ ਜਵਾਬ ਦੇਣਾ ਹੈ। ਤਾਂ ਗੁਰੂ ਸਾਹਿਬ ਨੇ ਚੱਕ ਕੇ ਤਲਵਾਰ ਆਪਣੇ ਸੀਨੇ ਨਾਲ ਲਾਈ ਅਤੇ ਕਹਿਣ ਲੱਗੇ, ਭਾਈ ਦਇਆ ਸਿੰਘ ਜੀ, ਮੈਂ ਜੋ ਸਿਰ 'ਤੇ ਕਰਜ਼ ਸੀ ਉਤਾਰ ਦਿੱਤਾ ਹੈ। ਅਤੇ ਭਾਈ ਦਇਆ ਸਿੰਘ ਜੀ ਦੇ ਵਾਰ-ਵਾਰ ਕਹਿਣ 'ਤੇ ਗੁਰੂ ਸਾਹਿਬ ਨੇ ਕਿਹਾ ਕਿ ਸਿੰਘ ਅਤੇ ਸ਼ੇਰ ਜੰਗਲ ਦੇ ਬਾਦਸ਼ਾਹ ਹੁੰਦੇ ਹਨ, ਸਿੰਘੋ ਨਿਰੰਕਾਰ ਉੱਪਰ ਭਰੋਸਾ ਰੱਖੋ। ਜਦੋਂ ਕਈ ਵਾਰ ਦਇਆ ਸਿੰਘ ਵੱਲੋਂ ਸੰਗਤ ਰੂਪ ਵਿੱਚ ਬੇਨਤੀ ਕੀਤੀ ਗਈ ਤਾਂ ਗੁਰੂ ਸਾਹਿਬ ਨੇ ਨਿਮਰਤਾ ਨਾਲ ਕਿਹਾ ਕਿ ਸੰਗਤ ਗੁਰੂ ਨਾਲੋਂ ਵੱਡੀ ਹੈ। ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਪਿਤਾ ਜੀ ਨੂੰ ਦਿੱਲੀ ਵੱਲ ਤੋਰਿਆ ਸੀ। ਸੰਗਤ ਦੇ ਕਹਿਣ 'ਤੇ ਹੀ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ ਅਤੇ ਸੰਗਤ ਦੇ ਕਹਿਣ 'ਤੇ ਹੀ ਚਮਕੌਰ ਦੀ ਗੜ੍ਹੀ। ਇਹਨਾਂ ਗੱਲਾਂ ਕਰਦਿਆਂ ਨੂੰ ਸ਼ਾਮ ਹੋ ਗਈ ਅਤੇ ਸੰਗਤ ਦੇ ਕਹਿਣ 'ਤੇ ਗੁਰੂ ਸਾਹਿਬ ਨੇ ਇੱਥੇ ਹੀ ਜ਼ਫਰਨਾਮਾ ਲਿਖਣ ਦਾ ਮਨ ਬਣਾ ਲਿਆ।
ਇਸ ਢਾਬ ਉੱਪਰ ਰਹਿਣ ਦੀ ਕੋਈ ਜਗ੍ਹਾ ਨਹੀਂ ਸੀ, ਇਸ ਲਈ ਗੁਰੂ ਸਾਹਿਬ ਰਾਤ ਨੂੰ ਪਿੰਡ ਚਰਕ ਜਾ ਕੇ ਬਿਰਾਜੇ ਅਤੇ ਅਗਲੇ ਦਿਨ ਤਖਤੂਪੁਰਾ ਹੁੰਦੇ ਹੋਏ ਪਿੰਡ ਦੀਨਾ ਕਾਂਗੜ ਪਹੁੰਚੇ। ਇੱਥੇ ਬੈਠ ਕੇ ਹੀ ਜ਼ਫਰਨਾਮਾ ਲਿਖ ਕੇ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਨੂੰ ਔਰੰਗਜ਼ੇਬ ਵੱਲ ਭੇਜ ਦਿੱਤਾ। ਇਹ ਸੀ ਇਤਿਹਾਸ ਜੋ ਕਿ ਇਸ ਗੁਰਦੁਆਰਾ ਸਾਹਿਬ ਵਿੱਚ ਲਿਖ ਕੇ ਲਗਾਇਆ ਹੋਇਆ ਹੈ। ਤੋ ਜੇਕਰ ਤੁਹਾਨੂੰ ਇਹ ਇਤਿਹਾਸ ਵਧੀਆ ਲੱਗਿਆ ਤਾਂ ਅੱਗੇ ਜ਼ਰੂਰ ਸ਼ੇਅਰ ਕਰੋ, ਤਾਂ ਜੋ ਇਸ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਹਰ ਘਰ ਤੱਕ ਪਹੁੰਚ ਸਕੇ, ਕਿਉਂਕਿ ਇੱਥੇ ਆ ਕੇ ਅਸੀਂ ਆਪਣੇ ਸਿੱਖ ਇਤਿਹਾਸ ਨੂੰ ਅੱਖੀਂ ਦੇਖ ਸਕਦੇ ਹਾਂ। ਇਸ ਵਿੱਚ ਹੋਈਆਂ ਜੋ ਜੋ ਘਟਨਾਵਾਂ ਹਨ, ਉਹਨਾਂ ਦਾ ਇੱਕ ਪੂਰਾ ਸੱਚ ਇੱਥੇ ਆ ਕੇ ਸਾਨੂੰ ਪਤਾ ਲੱਗਦਾ ਹੈ। ਵੱਖ ਵੱਖ ਮੂਰਤੀਕਾਰਾਂ ਵੱਲੋਂ ਬਹੁਤ ਹੀ ਜ਼ਿਆਦਾ ਮਿਹਨਤ ਨਾਲ ਇਹ ਮੂਰਤੀਆਂ ਤਿਆਰ ਕੀਤੀਆਂ ਗਈਆਂ ਹਨ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਅਤੇ ਇਸ ਸਮੇਂ ਵਿੱਚ ਸਿੱਖਣ ਦਾ ਸਭ ਤੋਂ ਵਧੀਆ ਢੰਗ ਦੇਖ ਕੇ ਹੈ, ਕਿਉਂਕਿ ਤਿੰਨ ਤਰੀਕੇ ਹਨ ਜਿਸ ਨਾਲ ਅਸੀਂ ਕਿਸੇ ਚੀਜ਼ ਬਾਰੇ, ਆਪਣੇ ਇਤਿਹਾਸ ਬਾਰੇ, ਪਿਛੋਕੜ ਬਾਰੇ ਜਾਣ ਸਕਦੇ ਹਾਂ: ਪੜ੍ਹ ਕੇ, ਕਿਸੇ ਤੋਂ ਸੁਣ ਕੇ ਜਾਂ ਫਿਰ ਦੇਖ ਕੇ। ਇੱਥੇ ਆ ਕੇ ਜਦੋਂ ਅਸੀਂ ਇਹਨਾਂ ਮੂਰਤੀਆਂ ਨੂੰ ਦੇਖਦੇ ਹਾਂ ਤਾਂ ਸਾਡੇ ਅੱਖਾਂ ਅੱਗੇ ਉਹ ਸਾਰੇ ਦ੍ਰਿਸ਼ ਹੂਬਹੂ ਦੁਬਾਰਾ ਬਣਨ ਲੱਗਦੇ ਹਨ ਅਤੇ ਇੱਥੇ ਆ ਕੇ ਜੋ ਕੁਛ ਅਸੀਂ ਦੇਖਦੇ ਸਮਝਦੇ ਹਾਂ, ਉਹ ਦੁਬਾਰਾ ਨਹੀਂ ਭੁੱਲਦੇ। ਇਸ ਲਈ ਬੱਚਿਆਂ ਨੂੰ ਇਸ ਥਾਂ 'ਤੇ ਜ਼ਰੂਰ ਲੈ ਕੇ ਆਓ। ਅੱਜ ਵੀ ਬਹੁਤ ਸਾਰੇ ਸਕੂਲੀ ਬੱਚੇ ਇੱਥੇ ਆਏ ਹੋਏ ਸਨ ਅਤੇ ਉਹ ਵੱਖ ਵੱਖ ਚੀਜ਼ਾਂ ਪੜ੍ਹ ਕੇ, ਦੇਖ ਕੇ ਇਹਨਾਂ ਬਾਰੇ ਸਵਾਲ ਕਰ ਰਹੇ ਸਨ। ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਦੱਸਣ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜੋ ਵੱਖ ਵੱਖ ਆਰਟਿਸਟਾਂ ਵੱਲੋਂ ਕੀਤਾ ਗਿਆ। ਸਾਰੀਆਂ ਘਟਨਾਵਾਂ ਨੂੰ ਬਿਲਕੁਲ ਅਸਲੀ ਵਾਂਗ ਦਿਖਾਇਆ ਗਿਆ ਹੈ। ਇਹ ਹਨ ਭਾਈ ਜੈ ਸਿੰਘ ਖਲਕਟ ਜੀ, ਜਿਨ੍ਹਾਂ ਦੀ ਦਰਖਤ ਉੱਪਰ ਪੁੱਠਾ ਟੰਗ ਕੇ ਸਾਰੀ ਖੱਲ ਉਤਾਰ ਦਿੱਤੀ ਗਈ ਸੀ, ਕਿਉਂਕਿ ਉਹਨਾਂ ਨੇ ਤੰਬਾਕੂ ਦੀ ਪੰਡ ਚੁੱਕਣ ਤੋਂ ਨਾਂਹ ਕਰ ਦਿੱਤੀ ਸੀ। ਇਸ ਦੀ ਸਜ਼ਾ ਵਿੱਚ ਉਹਨਾਂ ਦੀ ਸਾਰੀ ਖੱਲ ਉਤਾਰ ਦਿੱਤੀ ਗਈ ਸੀ। ਬਿਲਕੁਲ ਅਸਲੀ ਲੱਗ ਰਿਹਾ ਸਾਰਾ ਕੁਝ। ਇਸ ਤੋਂ ਅੱਗੇ ਜੋ ਪੀਰ ਬੁੱਧੂ ਸ਼ਾਹ ਗੁਰੂ ਸਾਹਿਬ ਨੂੰ ਅਰਜ਼ ਕਰ ਰਹੇ ਹਨ। ਸਿੱਖ ਧਰਮ ਵਿੱਚ ਹੈ ਜਿਹੜੀ ਮੂਰਤੀ ਦੀ ਪੂਜਾ ਦੀ ਜਾਂ ਆਪਣੇ ਗੁਰੂਆਂ ਦੀ ਕੋਈ ਮੂਰਤ ਬਣਾਉਣ ਦੀ ਬਿਲਕੁਲ ਮਨਾਹੀ ਹੈ। ਇਸ ਲਈ ਸਿਰਫ ਤਖਤ ਬਣਾਇਆ ਗਿਆ ਹੈ, ਉਹਨਾਂ ਦੀ ਕੋਈ ਵੀ ਉੱਥੇ ਤਸਵੀਰ ਨਹੀਂ ਬਣਾਈ ਗਈ। ਇਹ ਹਨ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਦੇਗ ਵਿੱਚ ਉਬਾਲਿਆ ਗਿਆ।
ਸਿੱਖ ਧਰਮ ਵਿੱਚ ਜਿੰਨੇ ਤਸੀਹੇ ਸਿੱਖਾਂ ਨੂੰ ਦਿੱਤੇ ਗਏ ਮੁਗਲਾਂ ਵੱਲੋਂ, ਹੋਰ ਕਿਸੇ ਧਰਮ ਵਿੱਚ ਨਹੀਂ ਦਿੱਤੇ ਗਏ। ਪਰ ਸਿੱਖ ਧਰਮ ਦਾ ਕਿਸੇ ਧਰਮ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੈਰ ਨਹੀਂ ਸੀ, ਉਸ ਦਾ ਵੈਰ ਸਿਰਫ ਬੁਰਾਈ ਨਾਲ ਸੀ। ਅੱਗੇ ਤੁਸੀਂ ਦੇਖੋਗੇ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਤੋਂ ਗੁਰੂ ਅਰਜਨ ਸਾਹਿਬ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ। ਕਿਉਂਕਿ ਸਿੱਖ ਧਰਮ ਇਨਸਾਨੀਅਤ ਦਾ ਧਰਮ ਸੀ, ਸਾਰੇ ਧਰਮਾਂ ਨੂੰ ਇਸ ਵਿੱਚ ਬਰਾਬਰ ਦੀ ਬਰਾਬਰਤਾ ਦਾ ਵਿਧਾਨ ਹੈ ਜਿਹੜਾ ਰੱਖਿਆ ਹੋਇਆ ਹੈ। ਮੋਤੀ ਮਹਿਰਾ ਅਤੇ ਮਾਤਾ ਜੀ। ਮੋਤੀ ਮਹਿਰਾ ਜੋ ਕਿ ਜਦੋਂ ਮਾਤਾ ਜੀ ਅਤੇ ਬੱਚੇ ਕੈਦ ਸਨ, ਉਹਨਾਂ ਨੂੰ ਉੱਥੇ ਲਿਜਾ ਕੇ ਦੁੱਧ ਪਿਆਉਂਦੇ ਸਨ। ਅੱਗੇ ਬੱਚਿਆਂ ਦੀ ਸ਼ਹੀਦੀ ਨੀਹਾਂ ਵਿੱਚ ਚਿਣਨ ਦਾ ਦ੍ਰਿਸ਼ ਹੈ, ਬਿਲਕੁਲ ਅਸਲੀ ਲੱਗ ਰਿਹਾ। ਹੁਣ ਪੋਹ ਦਾ ਮਹੀਨਾ ਚੱਲ ਰਿਹਾ ਅਤੇ ਸ਼ਹੀਦੀ ਦਿਹਾੜੇ ਵੀ ਆ ਰਹੇ ਹਨ। ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰਿਓ ਜ਼ਰੂਰ ਇਹਨਾਂ ਥਾਵਾਂ 'ਤੇ ਦਰਸ਼ਨ ਕਰਾਉਣ ਦੀ, ਕਿਉਂਕਿ ਜੇਕਰ ਬੱਚੇ ਇਹਨਾਂ ਚੀਜ਼ਾਂ ਨੂੰ ਆਪਣੇ ਆਪ ਦੇਖਣਗੇ ਤਾਂ ਜ਼ਿਆਦਾ ਸਿੱਖਣਗੇ। ਹੁਣ ਟਾਈਮ ਹੀ ਇਸ ਚੀਜ਼ ਦਾ ਹੈ ਕਿ ਅਸੀਂ ਦੇਖ ਕੇ ਜ਼ਿਆਦਾ ਸਿੱਖਦੇ ਹਨ, ਬੱਚੇ ਜ਼ਿਆਦਾ ਫੋਨ 'ਤੇ ਦੇਖਦੇ ਹਨ। ਇਹ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਇਤਿਹਾਸ ਬਾਰੇ ਜਾਣਕਾਰੀ ਵੀ ਦਿਓ। ਸੋ ਤੁਹਾਨੂੰ ਇਹ ਜਾਣਕਾਰੀ ਕਿੱਦਾਂ ਲੱਗੀ? ਤੁਸੀਂ ਤੁਹਾਡੇ ਵਿੱਚੋਂ ਕੌਣ ਕੌਣ ਇਸ ਸਥਾਨ ਉੱਪਰ ਪਹਿਲਾਂ ਗਿਆ ਹੋਇਆ ਹੈ, ਕਮੈਂਟ ਵਿੱਚ ਜ਼ਰੂਰ ਦੱਸਿਓ। ਸਿਦਕੀ ਸਿੰਘਣੀਆਂ ਜਿਨ੍ਹਾਂ ਨੇ ਆਪਣੇ ਗਲਾਂ ਵਿੱਚ ਬੱਚਿਆਂ ਦੇ ਹਾਰ ਪਵਾ ਬੱਚਿਆਂ ਦੇ ਟੁਕੜਿਆਂ ਦੇ ਹਾਰ ਪਵਾ ਕੇ ਮੁਗਲਾਂ ਦਾ ਜਿਹੜਾ ਚੱਕੀਆਂ ਪੀਸੀਆਂ। ਕਮੈਂਟ ਜ਼ਰੂਰ ਕਰਿਓ ਕਿਹੜੇ ਕਿਹੜੇ ਵੀਰ ਪਹਿਲਾਂ ਇੱਥੇ ਗਏ ਹਨ ਅਤੇ ਤੁਹਾਨੂੰ ਇਹ ਵੀਡੀਓ ਅਤੇ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਜਿਹੀ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜੇਕਰ ਕੋਈ ਵੀਡੀਓ ਬਣਾਉਣ ਲੱਗਿਆਂ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।